ਮਿੱਤਰਾਂ ਦਾ ਮਾਣ ਕਰੀਏ, ਭਾਵੇਂ ਰਾਜੇ ਮਹਾਰਾਜੇ ਬਣ ਜਾਈਏ, ਮਿੱਤਰਾਂ ਦਾ ਮਾਣ ਕਰੀਏ।
ਪਿਆਰਿਓ, ਮਿੱਤਰਾਂ ਦਾ ਮਾਣ ਕਰੀਏ, ਪਿਆਰਿਓ, ਮਿੱਤਰਾਂ ਦਾ ਮਾਣ ਕਰੀਏ।
ਓ ਪਿਆਰਿਓ,
ਜੀ, ਮਿੱਤਰਾਂ ਦਾ ਮਾਣ ਕਰੀਏ।
ਓ ਮੇਰੇ ਪਿਆਰੇ
ਮਿੱਤਰਾਂ ਦਾ ਮਾਣ ਕਰੀਏ।
ਪਿਆਰੇ ਜੀ, ਮਿੱਤਰਾਂ ਦਾ ਮਾਣ ਕਰੀਏ, ਪਿਆਰਿਆ ਮਿੱਤਰਾਂ ਦਾ ਮਾਣ ਕਰੀਏ।
ਭਾਵੇਂ ਰਾਜੇ ਮਹਾਰਾਜੇ ਬਣ ਜਾਈਏ,
ਓ ਮਿੱਤਰਾਂ ਦਾ
ਮਾਣ ਕਰੀਏ। ਭਾਵੇਂ ਰਾਜੇ ਮਹਾਰਾਜੇ ਬਣ ਜਾਈਏ, ਮਿੱਤਰਾਂ ਦਾ ਮਾਣ ਕਰੀਏ।
ਭਾਵੇਂ ਰਾਜੇ ਮਹਾਰਾਜੇ ਬਣ ਜਾਈਏ,
ਮਿੱਤਰਾਂ ਦਾ ਮਾਣ ਕਰੀਏ।
ਭਾਵੇਂ ਰਾਜੇ ਮਹਾਰਾਜੇ ਬਣ ਜਾਈਏ, ਮਿੱਤਰਾਂ ਦਾ।
ਮਾਣ ਕਰੀਏ।
ਮਾਨ ਸਤਿਕਾਰ ਅਦਬ ਕਰਨਾ, ਕਿਉਂਕਿ ਮਿੱਤਰ ਦਾ ਪਤਾ ਉਦੋਂ ਲੱਗਦਾ ਹੈ, ਰਾਜਨੀਤੀ ਕਹਿੰਦੀ ਹੈ ਵੀ ਜਦੋਂ ਬੰਦੇ ਤੇ ਵਿਪਤਾ ਪੈਂਦੀ ਵੀ ਇਹ ਮਿੱਤਰ ਮੇਰਾ ਰਹਿੰਦਾ ਹੈ ਕਿ ਮੇਰੇ ਤੋਂ ਪਾਸਾ ਵੱਟ ਕੇ ਜਾਂਦਾ ਹੈ। ਜੇ ਉਸ ਵੇਲੇ ਵੀ ਨਾਲ ਹੈ ਤੇ ਫਿਰ ਮਿੱਤਰ ਹੈ, ਜੇ ਪਾਸਾ ਵੱਟ ਗਿਆ ਤੇ ਫਿਰ ਅਧੂਰਾਪਣ ਹੈ ਜ਼ਿੰਦਗੀ ਦਾ। ਤਾਂ ਰਹੋ ਵਿਚਾਰ, ਆਪਣਾ ਸਮਾਂ ਵੀ ਹੋ ਗਿਆ। ਮਹਾਂਪੁਰਖਾਂ ਬਾਅਦ ਚ ਮਹਾਂਪੁਰਖਾਂ ਨੇ ਪ੍ਰਵਚਨ ਕਰਨੇ ਆ, ਉਹਨਾਂ ਤੋਂ ਵੀ ਆਪਾਂ ਸਰਵਣ ਕਰਨੇ ਆ। ਦਸ ਸਵਾ ਦਸ ਦਾ ਮਹਾਂਪੁਰਖਾਂ ਨੇ ਕਿਹਾ ਸੀ, ਆਪਣਾ ਸਮਾਂ ਲਵੇ ਲੱਗ ਗਿਆ। ਕਹਿੰਦੇ ਭਗਵਾਨ ਕ੍ਰਿਸ਼ਨ ਨੇ ਸਿੰਘਾਸਣ ਤੇ ਬਿਠਾ ਕੇ ਸੁਦਾਮੇ ਨੂੰ ਤੇ ਆਵਾਜ਼ ਦਿੱਤੀ ਰੁਕਮਣੀ ਨੂੰ। ਉਹ ਵੀ ਉਧਰੋਂ ਆਏ ਤੇ ਇੱਕ ਥੱਲੇ ਪਰਾਤ ਰੱਖ ਕੇ ਨਾ ਸੋਨੇ ਦੀ, ਉਹਦੇ ਚ ਚਰਨ ਧੋਤੇ ਭਗਵਾਨ ਕ੍ਰਿਸ਼ਨ ਨੇ ਆਪ, ਤੇ ਉਹ ਚਰਨਾਮ੍ਰਿਤ ਕਹਿੰਦੇ ਉਹਨੂੰ। ਨੌਵੇਂ ਪਾਤਸ਼ਾਹ ਤੱਕ ਵੀ ਚੱਲਦੀ ਰਹੀ ਹੈ ਰੀਤ। ਅੱਜ ਵੀ ਸਾਧੂ ਚਰਨਾਮ੍ਰਿਤ ਦੇ ਕੇ ਆਪਦਾ ਚੇਲਾ ਮੰਨਦੇ ਨੇ। ਪ੍ਰਾਚੀਨ ਕਾਲ ਦਾ ਇਹ ਨਿਯਮ ਸੀਗਾ। ਕਹਿੰਦੇ ਉਹ ਚਰਨਾਮ੍ਰਿਤ ਭਗਵਾਨ ਕ੍ਰਿਸ਼ਨ ਨੇ ਲਿਆ ਤੇ ਚਰਨ ਧੋ ਕੇ ਉਹ ਪੀਤੇ। ਜ਼ਿਕਰ ਆਉਂਦਾ ਹੈ ਇਤਿਹਾਸ ਅੰਦਰ, ਭਾਈ ਗੁਰਦਾਸ ਜੀ ਵੀ ਲਿਖਦੇ ਆਪਣੀਆਂ ਵਾਰਾਂ 'ਚ। ਕਈ ਵਾਰ ਇੱਕ ਮੈਂ ਖੁਲਾਸਾ ਕਰਾਂ, ਬੰਦੇ ਨੂੰ ਇਹ ਜ਼ਿਕਰ ਆਉਂਦਾ ਜੀ ਇਹ ਤਾਂ ਕ੍ਰਿਸ਼ਨ ਦੀ ਗੱਲ ਕਰਤੀ, ਹਿੰਦੂ ਮਤ ਦੀ ਗੱਲ ਹੈ। ਭਗਵਾਨ ਰਾਮਚੰਦਰ ਦੀ ਗੱਲ ਕਰਤੀ ਤਾਂ ਹਿੰਦੂਵਾਦ ਸ਼ੁਰੂ ਹੋ ਗਿਆ, ਕਿਉਂਕਿ ਹਰ ਵਸਤੂ ਨੂੰ ਅਸੀਂ ਬ੍ਰਾਹਮਣਵਾਦ ਤੇ ਹਿੰਦੂਵਾਦ ਨਾਲ ਜੋੜਤਾ। ਬਲਕਿ ਜੇ ਆਪਾਂ ਦਸਮ ਬਾਣੀ ਪੜ੍ਹ ਗਏ ਨਾ ਦਸਮ ਗ੍ਰੰਥ ਦੀ, ਤੇ ਉਹਦੇ ਚ ਚੌਵੀ ਅਵਤਾਰਾਂ ਦੀ ਕਥਾ ਲਿਖੀ ਹੈ। ਭਗਵਾਨ ਕ੍ਰਿਸ਼ਨ ਦੀ ਕਥਾ ਵੀ ਆਉਂਦੀ ਹੈ, ਕ੍ਰਿਸ਼ਨਾ ਅਵਤਾਰ। ਫਿਰ ਆਸਾ ਦੀ ਵਾਰ ਦੇ ਵਿੱਚ ਵੀ ਮਹਾਰਾਜ ਨੇ ਕਿੰਨੇ ਬਚਨ ਕੀਤੇ ਹੈ। ਪਾਰ ਜਾਤ ਗੋਪੀ ਲੈ ਆਇਆ, ਬਿੰਦਰਾਵਨ ਮੈਂ ਰੰਗ ਕੀਆ। ਕਹਿੰਦੇ ਬਿੰਦਰਾਵਨ ਦੇ ਵਿੱਚ ਗੋਪੀ ਭਗਵਾਨ ਕ੍ਰਿਸ਼ਨ ਨੇ ਕਹਿੰਦੇ ਲੈ ਕੇ ਆ ਪਾਰ ਜਾਤ ਵਿਰਸ਼। ਪਰ ਕਿੰਨੇ ਕਿੰਨੇ ਬਚਨ, ਪਰ ਜਿਨ੍ਹਾਂ ਨੇ ਸਾਧ ਸੰਗਤ ਪੜ੍ਹਨਾ ਨਹੀਂ ਜਾਂ ਸੁਣਨਾ ਨਹੀਂ, ਉਹਨਾਂ ਦਾ ਜ਼ਿਕਰ ਹੀ ਇਹ ਹੁੰਦਾ ਹੈ। ਬਲਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਮਹਾਰਾਜ ਨੇ ਕਿਸੇ ਵੀ ਜਾਤ ਬਰਾਦਰੀ ਨਾਲ, ਭਾਵੇਂ ਗੁਰਮਤਿ ਵਿੱਚ ਇਸ ਨੂੰ ਨਹੀਂ ਕੋਈ ਥਾਂ, ਪਰ ਕਿਸੇ ਭਗਤ ਨਾਲ, ਕਿਸੇ ਸੰਤ ਨਾਲ, ਕਿਸੇ ਯੁੱਗ ਦੇ ਪੁਰਸ਼ ਅਵਤਾਰ ਨਾਲ ਮਹਾਰਾਜ ਨੇ ਵਿਤਕਰਾ ਨਹੀਂ ਕੀਤਾ। ਸਤਿਗੁਰੂ ਮਹਾਰਾਜ ਬਚਨ ਕਰਦੇ ਐ, ਕਹਿੰਦੇ ਭਾਈ ਸਾਰੇ ਇੱਕ ਰੂਪ ਹੈ। ਭੱਟਾਂ ਨੇ ਸਵਈਆਂ ਦੇ ਵਿੱਚ ਵੀ ਕਿੰਨੇ ਕਿੰਨੇ ਬਚਨ ਕਹੇ ਆ। ਹੁਣ ਆਪਾਂ ਖੁਲਾਸਾ ਕਰੀਏ, ਸਮਾਂ ਬੜਾ ਲੱਗਦਾ। ਭਾਵ ਸਤਿਗੁਰੂ ਮਹਾਰਾਜ ਜੀਆਂ ਦੇ ਬਚਨ ਹੈ, ਕਾਨ ਕ੍ਰਿਸ਼ਨ ਜਾਦਵ ਭਇਆ। ਕਿੰਨੇ ਬਚਨ ਸਤਿਗੁਰੂ ਮਹਾਰਾਜ ਜੀਆਂ ਨੇ ਗੁਰਬਾਣੀ ਦੇ ਅੰਦਰ ਉਹਨਾਂ ਦਾ ਜ਼ਿਕਰ ਕੀਤਾ। ਗੁਰਬਾਣੀ ਅਨੁਸਾਰ ਭਾਈ ਗੁਰਦਾਸ ਦੀਆਂ ਵਾਰਾਂ ਸਵਾਮੀ ਨਰੋਤਮ ਦਾਸ ਜੀਆਂ ਨੇ ਬੜੀ ਸੋਹਣੀ ਕਲਮ ਉਹਨਾਂ ਦੀ, ਬੜੇ ਸੋਹਣੇ ਬਚਨ ਕਹੇ ਹੈ। ਤੇ ਜਦੋਂ ਭਗਵਾਨ ਕ੍ਰਿਸ਼ਨ ਨੇ ਵੀ ਚਰਨਾਮ੍ਰਿਤ ਲਿਆ ਨਾ, ਉਸ ਤੋਂ ਬਾਅਦ ਰੁਕਮਣੀ ਨੂੰ ਆਵਾਜ਼ ਮਾਰੀ, ਸੋਨੇ ਦੀ ਥਾਲੀ ਵਿੱਚ ਧਰ ਕੇ ਰੁਕਮਣੀ ਜੀ ਕਹਿੰਦੇ ਦਸਤਾਰ ਲੈ ਕੇ ਆਏ। ਕਹਿੰਦੇ ਪਹਿਲਾਂ ਦਸਤਾਰ ਲਿਆ। ਜਦੋਂ ਦਸਤਾਰ ਅੱਬੀ ਦਾ ਸ਼ਬਦ ਹੈ, ਭਗਵਾਨ ਕ੍ਰਿਸ਼ਨ ਨੇ ਸੁਦਾਮੇ ਦੇ ਸਿਰ ਤੇ ਦਸਤਾਰ ਸਜਾਈ ਪਹਿਲਾਂ, ਚਰਨਾਮ੍ਰਿਤ ਜਦੋਂ ਲਿਆ ਸੀ, ਭਾਵ ਫਿਰ ਭੋਜਨ ਪਾਣੀ ਤਿਆਰ ਹੋਇਆ। ਜਦੋਂ ਭੋਜਨ ਤਿਆਰ ਹੋਇਆ, ਕਹਿੰਦੇ ਸੁਦਾਮਾ ਭੁੱਖਾ ਸੀ ਕਈ ਦਿਨਾਂ ਦਾ, ਤੇ ਜਦੋਂ ਥਾਲਾ ਪਰੋਸ ਕੇ ਆਇਆ, ਭਗਵਾਨ ਕ੍ਰਿਸ਼ਨ ਵੀ ਬਰਾਬਰ ਬੈਠੇ, ਤੇ ਸੁਦਾਮੇ ਦੇ ਮੂੰਹ ਨੂੰ ਬੁਰਕੀ ਨਾ ਜਾਵੇ, ਪਿਛਾਂਹ ਨੂੰ ਹੱਥ ਕਰਦਾ। ਉਹ ਰੋਂਦੇ ਹੋਏ ਬੱਚੇ ਘਰ 'ਚ ਉਹ ਵੀ ਯਾਦ ਆ ਗਏ, ਘਰ ਵਾਲੀ ਵੀ ਉਹ ਕਿਵੇਂ ਸਮਾਂ ਕੱਟਿਆ ਹੋਵੇਗਾ। ਜਦੋਂ ਸਾਰਾ ਇਹ ਕੁਝ ਦਿਨ ਸੁਦਾਮਾ ਉੱਥੇ ਰਿਹਾ, ਭਗਵਾਨ ਕ੍ਰਿਸ਼ਨ ਨੇ ਇਹ ਨਹੀਂ ਜਣਾਇਆ ਵੀ ਜੇ ਮੈਂ ਇਹਨੂੰ ਕਹਿ ਕੇ ਕੋਈ ਚੀਜ਼ ਦੇ ਦਿੱਤੀ ਨਾ, ਤੇ ਫਿਰ ਇਹਦੇ 'ਚ ਕਿਤੇ ਹੀਨਤਾਪਣ ਨਾ ਆ ਜੇ, ਇਹਨੂੰ ਐ ਨਾ ਹੋ ਜੇ ਵੀ ਮੇਰੇ ਤੋਂ ਛੋਟਾ ਹੈ, ਵੀ ਇਹ ਵੱਡੇ ਬਣ ਗਏ ਮੇਰੇ ਤੋਂ। ਭਾਵ ਉਧਰੋਂ ਸੁਦਾਮੇ ਦੇ ਮਹਿਲ ਮਾੜੀਆਂ ਕਹਿੰਦੇ ਬਣਾਉਣੇ ਸ਼ੁਰੂ ਕਰ ਦਿੱਤੇ, ਉਹਦੇ ਮਕਾਨ ਸੰਗਤਾਂ ਗਈਆਂ ਬੇਅੰਤ। ਜਦੋਂ ਕਿ ਅੱਖ ਤੇ ਝਮਕੇ ਅੰਦਰ ਹੀ ਸਭ ਕੁਝ ਸ਼ੁਰੂ ਹੋ ਗਿਆ। ਇਧਰੋਂ ਸੁਦਾਮਾ ਰਿਹਾ, ਪਰ ਸੁਦਾਮਾ ਰਿਹਾ ਜ਼ਰੂਰ ਬੜਾ ਅਣਖੀਲਾ ਵਿਦਵਾਨ ਬ੍ਰਾਹਮਣ ਸੀਗਾ। ਕਹਿੰਦੇ ਮੰਗਿਆ ਫਿਰ ਵੀ ਕੁਛ ਨਹੀਂ ਭਗਵਾਨ ਤੋਂ, ਤੇ ਭਗਵਾਨ ਤਾਂ ਸਭ ਹੀ ਜਾਣਦੇ ਹੋ, ਤਾਂ ਸਭ ਦੇ ਦਿਲਾਂ ਦੀਆਂ ਜਾਣੇ ਪਿਆਰ ਨਾਲ।
ਉਹ ਤਾਂ ਸਭ ਦੇ ਦਿਲਾਂ ਦੀਆਂ ਜਾਣੇ ਰਾਮ ਕੀ ਨਿਆਣਾ ਹੈ। ਸਭ ਦੇ ਦਿਲਾਂ ਦੀਆਂ ਜਾਣੇ ਰਾਮ ਕੀ ਨਿਆਣਾ ਹੈ।
ਉਹ ਤਾਂ ਸਭ ਦੇ ਦਿਲਾਂ ਦੀਆਂ ਜਾਣੇ ਰਾਮ ਕੀ ਨਿਆਣਾ ਹੈ। ਉਹ ਤਾਂ ਸਭ ਦੇ ਦਿਲਾਂ ਦੀਆਂ ਜਾਣੇ
ਰਾਮ ਕੀ ਨਿਆਣਾ ਹੈ।
ਉਹ ਤਾਂ ਸਭ ਦੇ ਦਿਲਾਂ ਦੀਆਂ ਜਾਣੇ ਰਾਮ ਕੀ ਨਿਆਣਾ ਹੈ। ਸਭ ਦੇ ਦਿਲਾਂ ਦੀਆਂ ਜਾਣੇ ਰਾਮ ਕੀ ਨਿਆਣਾ ਹੈ।
ਸਭ ਦੇ ਦਿਲਾਂ ਦੀਆਂ ਜਾਣੇ ਰਾਮ ਕੀ ਨਿਆਣਾ ਹੈ। ਸਭ ਦੇ ਦਿਲਾਂ ਦੀਆਂ ਜਾਣੇ ਰਾਮ ਕੀ ਨਿਆਣਾ ਹੈ।
ਉਹ ਤਾਂ ਸਭ ਦੇ ਦਿਲਾਂ ਦੀਆਂ ਜਾਣੇ ਰਾਮ ਕੀ ਨਿਆਣਾ ਹੈ। ਸਭ ਦੇ ਦਿਲਾਂ ਦੀਆਂ ਜਾਣੇ ਰਾਮ
ਕੀ ਨਿਆਣਾ ਹੈ।
ਉਹ ਤਾਂ ਸਭ ਦੇ ਦਿਲਾਂ ਦੀਆਂ ਜਾਣੇ ਰਾਮ ਕੀ ਨਿਆਣਾ ਹੈ। ਸਭ ਦੇ ਦਿਲਾਂ ਦੀਆਂ ਜਾਣੇ ਰਾਮ ਕੀ ਨਿਆਣਾ ਹੈ।
ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣਤ। ਭਾਵ ਸੁਦਾਮੇ ਨੂੰ ਵੀ ਰਾਜਾ ਬਣਾ ਦਿੱਤਾ, ਬੇਅੰਤ ਵਸਤੂਆਂ ਦੇ ਕੇ ਭਗਵਾਨ ਨੇ ਨਿਵਾਜਿਆ। ਤੇ ਅੱਜ ਵੀ ਜਦ ਗੁਰੂ ਕਾ ਸਿੱਖ ਕੋਈ ਵੀ ਵਿਅਕਤੀ ਕਿਸੇ ਵੀ ਧਰਮ ਦਾ ਗੁਰੂ ਪੀਰ ਮੁਰਸ਼ਿਦ ਦੇ ਵੱਲ ਜਾਂਦਾ ਹੈ ਤਾਂ ਸਾਧ ਸੰਗਤ ਜੀ ਉਹਦੀਆਂ ਵੀ ਮਨ ਦੀਆਂ ਇੱਛਾ ਪੂਰੀਆਂ ਹੋ ਜਾਂਦੀਆਂ। ਆਪਾਂ ਬਚਨ ਸ਼ੁਰੂ ਕੀਤਾ ਸੀ, ਮਨਸਾ ਧਾਰ ਜੋ ਘਰ ਤੇ ਆਵੈ, ਸਾਧ ਸੰਗ ਜਨ ਮਰਨ ਮਿਟਾਵੈ, ਆਸ ਮਨੋਰਥ ਪੂਰਨ ਹੋਵੈ, ਭੇਟਤ ਗੁਰ ਦਰਸਾਇਆ ਜੀਉ। ਆਓ ਆਪਣਾ ਹੁਣ ਸਮਾਂ ਹੋ ਗਿਆ। ਬੇਅੰਤ ਸਤਿਕਾਰਤ ਹਸਤੀਆਂ, ਸਾਧੂ ਜਨ, ਸਰਬ ਧਰਮ ਪੀਠ, ਸਮੂਹ ਸੰਤ ਮੰਡਲੀ ਸਟੇਜ ਤੇ ਸੁਭਾਇਮਾਨ ਹੈ। ਉਹਨਾਂ ਦੇ ਮੁਖਾਰਬਿੰਦ ਤੋਂ ਵੀ ਆਪਾਂ ਬਚਨ ਸਰਵਣ ਕਰਨੇ ਹੈ। ਤਾਂ ਮਹਾਮੰਡਲੇਸ਼ਵਰ ਸੰਤ ਬਾਬਾ ਜੋਗਿੰਦਰਾਨੰਦ ਜੀ ਸੰਗਰੀਏ ਵਾਲਿਓ ਵੀ, ਤਾਂ ਮਹਾਨ ਵਿਦਵਾਨ ਸਵਾਮੀ ਸ਼ਾਂਤਾਨੰਦ ਜੀ, ਬਾਬਾ ਹਰਬੰਸ ਦਾਸ ਜੀ ਔਰ ਬਾਬਾ ਫੁੰਮਣ ਦਾਸ ਜੀ ਬੇਅੰਤ ਨਾਮ ਵੀ ਲਿਖੇ ਹੈ। ਮਹੰਤ ਦਰਬਾਰਾ ਦਾਸ ਜੀ ਰਾਮਾ, ਸ਼੍ਰੀਮਾਨ ਇੱਕ ਸੌ ਅੱਠ ਮਹੰਤ ਚਰਨ ਦਾਸ ਜੀ ਹੱਸੂ ਵਾਲੇ, ਮਹੰਤ ਬਲਵੀਰ ਦਾਸ ਜੀ ਕੇਵਲ, ਮਹੰਤ ਭੀਮ ਦਾਸ ਜੀ ਮਾਹੀ ਨੰਗਲ, ਮਹੰਤ ਜਮਨਾ ਦਾਸ ਜੀ ਦੁੰਨੇ ਵਾਲੇ ਮਹਾਂਪੁਰਖ, ਤਾਂ ਮਹੰਤ ਸਿਕੰਦਰ ਗਿਰੀ ਜੀ ਕਲਾਲ ਵਾਲਾ, ਹੋਰ ਵੀ ਬੇਅੰਤ ਮਹਾਂਪੁਰਖ। ਮੈਨੂੰ ਹੁਣ ਨਾਉ ਇੰਨੇ ਯਾਦ ਨਹੀਂ ਜਾਂ ਭੁੱਲ ਜਾਈਦਾ। ਸਾਰੇ ਮਹਾਂਪੁਰਖਾਂ ਦੇ ਚਰਨਾਂ ਤੇ ਨਮਸਕਾਰ ਹੈ। ਗੁਰੂ ਕਿਰਪਾ ਕਰੇ। ਸਭ ਮਹਾਂਪੁਰਖਾਂ ਦਾ ਧੰਨਵਾਦ। ਤੇ ਮਹਾਂਪੁਰਖ ਬਾਬਾ ਗਿਆਨਦਾਸ ਜੀ ਮਹਾਰਾਜ ਉਹਨਾਂ ਵੱਲੋਂ ਮਹਾਂਪੁਰਖ ਸੰਤ ਬਾਬਾ ਹੀਰਾ ਦਾਸ ਜੀ ਮਹਾਰਾਜ ਉਹਨਾਂ ਦੀ ਯਾਦ ਅੰਦਰ ਇਹ ਸੋਲ੍ਹਵਾਂ ਸਮਾਗਮ ਜਿਹੜਾ ਮਨਾ ਰਹੇ ਹੈ। ਗੁਰੂ ਕਿਰਪਾ ਕਰੇ ਮਹਾਂਪੁਰਖਾਂ ਨੇ ਉਹ ਚੜ੍ਹਦੀ ਕਲਾ ਬਖਸ਼ੇ, ਗੁਰੂ ਕੀ ਸੰਗਤ ਨੂੰ ਵੀ ਚੜ੍ਹਦੀ ਕਲਾ ਮਹਾਰਾਜ ਬਖਸ਼ਣ। ਇਸੇ ਤਰ੍ਹਾਂ ਗੁਰੂ ਕੀ ਬਾਣੀ ਨਾਲ, ਮਹਾਂਪੁਰਖਾਂ ਦੇ ਪਿਆਰ ਨਾਲ, ਸਥਾਨ ਨਾਲ ਜੋੜ ਕੇ ਰੱਖਣ, ਦੁੱਧਾਂ ਪੁੱਤਾਂ ਦੀਆਂ ਦਾਤਾਂ ਦੇ ਕੇ ਨਿਵਾਜਣ। ਇਹ ਸਾਧੂ ਮਹਾਂਪੁਰਖਾਂ ਦਾ ਪ੍ਰਤਾਪ ਹੈ, ਉਹਨਾਂ ਦੀ ਬੰਦਗੀ ਦਾ, ਉਹਨਾਂ ਦੀ ਤਪੱਸਿਆ ਦਾ ਇਹ ਫਲ ਹੈ ਕਿ ਉਹਨਾਂ ਦੀ ਯਾਦ ਵਿੱਚ ਸਰੀਰ ਜਾਣ ਤੋਂ ਬਾਅਦ ਵੀ ਗੁਰੂ ਕੀ ਸੰਗਤ ਨਤਮਸਤਕ ਹੁੰਦੀ ਹੈ। ਸਾਧੂ ਦਾ ਬੋਲ ਹੀ ਬੜਾ ਵੱਡਾ ਹੈ, ਕਿਉਂਕਿ ਤਾ ਕਾ ਕਹਿਆ ਦਰਗਹਿ ਚੱਲੈ। ਫਿਰ ਮਹਾਰਾਜ ਕਹਿੰਦੇ ਸਾਧ ਬਚਨ ਅਟਲਾਦਾ, ਸਾਧੂ ਦਾ ਬਚਨ ਨਹੀਂ ਟਲਦਾ। ਜੇ ਕੋਈ ਮਹਾਂਪੁਰਖ ਬਚਨ ਕਰ ਦੇਵੇ, ਉਹ ਸਾਧ ਸੰਗਤ ਜੀ ਰੱਬ ਵੀ ਨਹੀਂ ਮੋੜਦਾ। ਆਖਰੀ ਸ਼ਬਦ ਪੜ੍ਹਿਓ, ਫਿਰ ਆਪਾਂ ਅਗਲਾ ਸਮਾਂ ਸਰਵਣ ਕਰਾਂਗੇ।
ਨਾ ਟਲਦੇ ਨਾ ਟਲਦੇ ਬੋਲ ਫਕੀਰਾਂ ਦੇ, ਨਾ ਟਲਦੇ ਨਾ ਟਲਦੇ ਬੋਲ ਫਕੀਰਾਂ ਦੇ।
ਉਹ ਨਾ ਟਲਦੇ ਨਾ ਟਲਦੇ
ਬੋਲ ਫਕੀਰਾਂ ਦੇ, ਨਾ ਟਲਦੇ ਨਾ ਟਲਦੇ ਬੋਲ ਫਕੀਰਾਂ ਦੇ।
ਉਹ ਨਾ ਟਲਦੇ ਨਾ ਟਲਦੇ ਬੋਲ ਫਕੀਰਾਂ ਦੇ, ਨਾ ਟਲਦੇ ਨਾ ਟਲਦੇ ਬੋਲ ਫਕੀਰਾਂ ਦੇ।
ਨਾ ਟਲਦੇ ਨਾ ਟਲਦੇ, ਨਾ ਟਲਦੇ ਨਾ ਟਲਦੇ, ਨਾ ਟਲਦੇ ਨਾ ਟਲਦੇ, ਨਾ ਟਲਦੇ ਨਾ ਟਲਦੇ।
ਉਹ ਨਾ ਟਲਦੇ ਨਾ ਟਲਦੇ,
ਨਾ ਟਲਦੇ ਨਾ ਟਲਦੇ,
ਉਹ ਨਾ ਟਲਦੇ ਨਾ ਟਲਦੇ,
ਨਾ ਟਲਦੇ ਨਾ ਟਲਦੇ।
ਉਹ ਨਾ ਟਲਦੇ ਨਾ ਟਲਦੇ, ਨਾ ਟਲਦੇ ਨਾ ਟਲਦੇ, ਬੋਲ ਨਾ ਟਲਦੇ ਨਾ ਟਲਦੇ, ਨਾ ਟਲਦੇ ਨਾ ਟਲਦੇ।
ਨਾ ਟਲਦੇ ਨਾ ਟਲਦੇ ਬੋਲ ਫਕੀਰਾਂ ਦੇ, ਨਾ ਟਲਦੇ ਨਾ ਟਲਦੇ ਬੋਲ ਫਕੀਰਾਂ ਦੇ।
ਉਹ ਨਾ ਟਲਦੇ ਨਾ ਟਲਦੇ
ਬੋਲ ਫਕੀਰਾਂ ਦੇ, ਨਾ ਟਲਦੇ ਨਾ ਟਲਦੇ ਬੋਲ ਫਕੀਰਾਂ ਦੇ।
ਨਾ ਟਲਦੇ ਨਾ ਟਲਦੇ ਬੋਲ ਫਕੀਰਾਂ ਦੇ, ਨਾ ਟਲਦੇ ਨਾ ਟਲਦੇ ਬੋਲ ਫਕੀਰਾਂ ਦੇ।
ਤੋ ਆਓ ਸਾਧ ਸੰਗਤ, ਸਮਾਂ ਇਨਕਾਰ ਕਰ ਗਿਆ, ਗੁਰੂ ਕਿਰਪਾ ਕਰੇ। ਆਪਾਂ ਸ਼ੁਰੂ ਕੀਤਾ ਸੀ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਜਿਨ੍ਹਾਂ ਦੇ ਮਿਲਿਆਂ ਤੋਂ ਗੁਰੂ ਮਹਾਰਾਜ ਦਾ ਸਿਮਰਨ ਯਾਦ ਆਉਂਦਾ ਹੈ, ਜੀਵਨ ਸਫਲਾ ਹੁੰਦਾ, ਉਹਨਾਂ ਦਾ ਆਇਆ ਸੰਸਾਰ ਤੇ ਧੰਨ ਹੈ। ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ, ਆਇਆ ਸਫਲ ਤਾਹੂ ਕੋ ਗਣੀਐ ਜਾਸ ਰਸਨ ਹਰ ਹਰ ਜਸ ਭਣੀਆਂ। ਹੋਈਆਂ ਭੁੱਲਾਂ ਖਿਮਾ ਕਰਨੀਆਂ, ਸੰਗਤ ਤੋਂ ਖਿਮਾ ਚਾਹਾਂਗੇ ਕਿ ਵੀ ਉੱਥੇ ਵਿਸਾਖੀ ਦੇ ਦਿਹਾੜਿਆਂ ਕਰਕੇ ਸਾਧ ਸੰਗਤ ਦੀ ਸੇਵਾਵਾਂ ਚੱਲਦੀਆਂ ਪਈਆਂ, ਮਹਾਂਪੁਰਖਾਂ ਦਾ ਹੁਕਮ ਸੀ। ਆਪ ਸੰਗਤਾਂ ਦੇ ਚਰਨ ਝਾੜਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।